ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਸਪਨਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਆਪਣੀ ਲਾਈਫ ਸਟਾਈਲ ਮੋਡੀਫਿਕੇਸ਼ਨ ਬਾਰੇ। ਬਹੁਤ ਸਾਰੀਆਂ ਜੋ ਅੱਜ ਕੱਲ੍ਹ ਬਿਮਾਰੀਆਂ ਨੇ, ਸ਼ੂਗਰ ਹੋ ਗਿਆ, ਬੀ ਪੀ ਜ਼ਿਆਦਾ ਹੋਣਾ, fatty liver ਹੋ ਗਿਆ, ਹੋਰ ਇਹ ਵੀ ਇੱਦਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ, ਆਪਾਂ ਜਦੋਂ ਵੀ ਆਪਾਂ ਡਾਕਟਰ ਕੋਲ ਜਾਂਦੇ ਹਾਂ, ਦਵਾਈਆਂ ਤਾਂ ਸਾਨੂੰ ਲਿਖਦੇ ਆ, ਨਾਲ ਦੀ ਨਾਲ ਸਾਨੂੰ ਸਾਡੀ ਜੋ ਰੋਜ਼ਮੱਰਾ ਦੀ ਜ਼ਿੰਦਗੀ 'ਚ ਆਪਾਂ ਜੋ ਕਰਦੇ ਹਾਂ, ਲਾਈਫ ਸਟਾਈਲ 'ਚ ਆਪਣੇ ਚੀਜ਼ਾਂ ਨੂੰ ਬਦਲਣ ਲਈ ਕਿਹਾ ਜਾਂਦਾ। ਹੁਣ ਆਪਾਂ ਆਪਣੀ ਲਾਈਫ ਸਟਾਈਲ ਮੋਡੀਫਿਕੇਸ਼ਨ ਕੀ ਹੈ? ਜ਼ਰੂਰੀ ਨਹੀਂ ਹੈ ਕਿ ਹੁਣ ਅਸੀਂ ਬਿਮਾਰ ਹੋ ਗਏ ਹਾਂ, ਆਪਾਂ ਉਦੋਂ ਹੀ ਲਾਈਫ ਸਟਾਈਲ ਮੋਡੀਫਿਕੇਸ਼ਨ ਕਰਨੀ ਆ। ਰੋਜ਼ਮੱਰਾ ਦੀ ਜ਼ਿੰਦਗੀ 'ਚ ਆਪਾਂ ਉਹਨਾਂ ਚੀਜ਼ਾਂ ਨੂੰ ਜ਼ਰੂਰੀ ਨਹੀਂ ਹੈ ਕਿ ਬਿਮਾਰ ਹੋਣ ਤੋਂ ਬਾਅਦ ਹੀ ਬਦਲਣਾ। ਆਪਾਂ ਕੀ ਕਰ ਸਕਦੇ ਹਾਂ ਕਿ ਰੋਜ਼ ਦੀ ਰੋਜ਼ ਆਪ ਕੋਈ ਇੱਦਾਂ ਦਾ ਇੱਕ ਚੇਂਜ ਲਿਆਈਏ ਜਿਹਦੇ ਨਾਲ ਕੀ ਹੈ ਆਉਣ ਵਾਲੇ ਸਮੇਂ 'ਚ ਸਾਨੂੰ ਬਿਮਾਰੀ ਨਾ ਲੱਗੇ ਜਾਂ ਫਿਰ ਆਉਣ ਵਾਲੇ ਸਮੇਂ 'ਚ ਆਪਾਂ ਇਹਨਾਂ ਬਿਮਾਰੀਆਂ ਤੋਂ ਬਚ ਪਾਈਏ। ਹੁਣ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਛੋਟੀ ਜਿਹੀ ਚੀਜ਼ ਜੋ ਸਾਰਿਆਂ ਦੇ ਘਰ 'ਚ ਹੁੰਦੀ ਹੈ, ਸੌਂਫ, ਯਾਨੀ ਕਿ ਫੈਨਲ ਸੀਡਸ। ਫੈਨਲ ਸੀਡਸ ਤੇ ਸੌਂਫ ਜੋ ਇਹ ਚੀਜ਼ ਹੈ ਹਰ ਇੱਕ ਦੇ ਘਰ 'ਚ ਹੁੰਦੀ ਹੈ। ਪਹਿਲੇ ਆਪਾਂ ਕੀ ਕਰਦੇ ਸੀਗੇ, ਖਾਣੇ ਤੋਂ ਬਾਅਦ ਆਪਾਂ ਸੌਂਫ ਲੈਂਦੇ ਸੀਗੇ। ਉਹਦਾ ਕੀ ਫਾਇਦਾ ਸੀ ਕਿ ਆਪਾਂ ਜੋ ਖਾ ਰਹੇ ਹਾਂ ਉਹ ਉਹਨੂੰ ਜੋ ਸੌਂਫ ਹੈ ਉਹਨੂੰ ਪਚਾਉਣ 'ਚ ਮਦਦ ਕਰਦੀ ਹੈ ਅਤੇ ਜੋ ਪੇਟ 'ਚ ਫੁਲਾਵਟ ਆਉਂਦੀ ਹੈ, ਬਲੋਟਿੰਗ ਹੁੰਦੀ ਹੈ, ਉਹ ਤੋਂ ਵੀ ਬਚਾਅ ਰਹਿੰਦਾ। ਹੁਣ ਜਿਹੜੀ ਇਹ ਸੌਂਫ ਹੈ, ਸਿਰਫ ਉਹਦੇ ਇਹੀ ਫਾਇਦੇ ਨਹੀਂ ਹੈ, ਉਹਦੇ ਇੰਨੇ ਸਾਰੇ ਫਾਇਦੇ ਹੈ ਕਿ ਬੱਚਾ ਹੋ ਗਿਆ, ਚਾਹੇ ਔਰਤ ਹੋ ਗਈ, ਚਾਹੇ ਕੋਈ ਆਦਮੀ ਹੋ ਗਿਆ, ਬਜ਼ੁਰਗ ਹੋ ਗਿਆ, ਇਹ ਸਾਰੇ ਲੈ ਸਕਦੇ ਅਤੇ ਇਹਦੇ ਇੰਨੇ ਜ਼ਿਆਦਾ ਫਾਇਦੇ ਨੇ ਕਿ ਸਾਨੂੰ ਬਹੁਤ ਸਾਰੀ ਚੀਜ਼ਾਂ ਬਿਮਾਰੀਆਂ ਤੋਂ ਆਉਣ ਵਾਲੇ ਸਮੇਂ 'ਚ ਬਚਾ ਸਕਦਾ। ਹੁਣ ਸਭ ਤੋਂ ਪਹਿਲੇ ਜਿਵੇਂ ਅਸੀਂ ਖਾਣੇ ਤੋਂ ਬਾਅਦ ਲੈਂਦੇ ਹਾਂ, ਹੁਣ ਖਾਣੇ ਤੋਂ ਬਾਅਦ ਲੈਂਦੇ ਹਾਂ, ਇਹਦੇ ਨਾਲ ਕੀ ਹੈ, ਸਾਡੇ ਜੋ ਖਾਣਾ ਹੈ ਉਹ ਅੱਛੀ ਤਰ੍ਹਾਂ ਪਚੇਗਾ, ਫਿਰ ਸਾਨੂੰ ਬਲੋਟਿੰਗ ਨਹੀਂ ਹੋਏਗੀ। ਜਿਹੜੀ ਫੈਨਲ ਸੀਡਸ ਨੇ, ਸੌਂਫ ਨੇ, ਇਹ ਐਂਟੀ ਇਨਫਲਾਮੇਟਰੀ ਹੁੰਦੇ, ਮਤਲਬ ਅਗਰ ਸਾਡੇ ਸਰੀਰ 'ਚ ਕਿਤੇ ਵੀ ਇਨਫਲਾਮੇਸ਼ਨ ਹੋ ਰਹੀ ਹੈ, ਸੋਜ ਆ ਰਹੀ ਹੈ, ਤਾਂ ਇਹ ਉਹਨੂੰ ਘਟਾਉਂਦਾ ਹੈ। ਹੁਣ ਅਗਰ ਕਿਸੇ ਨੂੰ ਆਈ ਬੀ ਐਸ ਦੀ ਪ੍ਰੋਬਲਮ ਹੈ, ਬਹੁਤ ਸਾਰੇ ਲੋਕਾਂ ਨੂੰ ਅੱਜ ਕੱਲ੍ਹ ਸਟ੍ਰੈਸ ਕਰਕੇ, ਉਹਦੇ 'ਚ ਕੀ ਹੈ, ਇਹ ਕੀ ਕਰਦੀ ਹੈ, ਇਨਫਲਾਮੇਸ਼ਨ ਨੂੰ ਘਟਾਉਂਦੀ ਹੈ, ਸੋਜਿਸ਼ ਨੂੰ ਘਟਾ ਦਿੰਦੀ ਹੈ। ਅਤੇ ਈਵਨ ਕਿ ਅਗਰ ਕਿਸੇ ਨੂੰ ਡਾਇਰੀਆ ਹੈ, constipation, ਕਬਜ਼ ਹੈ, ਅਤੇ ਉਹਨਾਂ 'ਚ ਵੀ ਇਹ ਮਦਦਗਾਰ ਹੁੰਦੀ ਹੈ। ਇਸ ਕਰਕੇ ਸੌਂਫ ਜੋ ਹੈ ਐਂਟੀ ਇਨਫਲਾਮੇਟਰੀ ਹੈ, ਸੋਜ ਨੂੰ ਘਟਾਉਂਦੀ ਤੁਹਾਡੀ ਅੰਤੜੀਆਂ ਦੀ। ਹੁਣ ਐਂਟੀ ਇਨਫਲਾਮੇਟਰੀ ਹੈ, ਇਹਦੇ ਨਾਲ ਇੱਕ ਹੋਰ ਕੀ ਕੰਮ ਹੈ, ਜਿਹੜੀ ਔਰਤਾਂ ਨੂੰ ਪੀਰੀਅਡਸ 'ਚ ਪੇਨ ਹੁੰਦੀ ਹੈ ਉਹਦੇ ਲਈ ਵੀ ਇਹ ਬਹੁਤ ਮਦਦਗਾਰ ਹੁੰਦੀ ਹੈ। ਅਗਰ ਪੀਰੀਅਡਸ 'ਚ ਤੁਸੀਂ ਸੌਂਫ ਲੈ ਲੈਂਦੇ ਹੋ, ਅਗਰ ਤੁਹਾਨੂੰ ਕਿਸੇ ਨੂੰ, ਬੱਚੀ ਨੂੰ ਜਾਂ ਕਿਸੇ ਔਰਤ ਨੂੰ ਬਹੁਤ ਪੇਨ ਹੁੰਦੀ ਹੈ ਪੀਰੀਅਡਸ 'ਚ, ਤਾਂ ਉਹ ਵੀ ਸੌਂਫ ਲੈ ਸਕਦੇ। ਇਹ ਹੋ ਗਿਆ ਉਹਦਾ ਐਂਟੀ ਇਨਫਲਾਮੇਟਰੀ ਪਾਰਟ। ਹੁਣ ਇਸ 'ਚ ਕੀ ਕਹਿੰਦੇ ਆ, ਹਾਈ ਫਾਈਬਰ ਬਹੁਤ ਹੁੰਦਾ। ਹੁਣ ਫਾਈਬਰ ਜੋ ਕੀ ਹੈ ਅਸੀਂ ਲਵਾਂਗੇ ਤਾਂ ਇਹ weight loss 'ਚ ਵੀ ਮਦਦ ਕਰਦਾ ਹੈ, ਪੇਟ ਨੂੰ ਵੀ ਸਹੀ ਰੱਖੇਗਾ। ਫਿਰ ਇਹਦਾ ਐਂਟੀ ਏਜਿੰਗ ਇਫੈਕਟ ਵੀ ਕਿਹਾ ਜਾਂਦਾ ਹੈ ਕਿ ਕਿਉਂਕਿ ਇਹਦੇ 'ਚ ਐਂਟੀਆਕਸੀਡੈਂਟ ਹੁੰਦੇ ਆ। ਐਂਟੀਆਕਸੀਡੈਂਟ ਜਿਹੜੇ ਨੇ ਉਹ ਕੀ ਕਰਦੇ ਆ, ਐਂਟੀ ਏਜਿੰਗ ਦਾ ਕੰਮ ਕਰਦੇ, ਰਿੰਕਲਸ ਨਹੀਂ ਆਉਣ ਦਿੰਦੇ, ਜੋ ਸਾਡੀ ਚਮੜੀ ਆ ਉਹਨੂੰ ਤੰਦਰੁਸਤ ਰੱਖਦੇ ਨੇ, ਬੁਢਾਪੇ ਦੀ ਨਿਸ਼ਾਨੀਆਂ ਜੋ ਹੈ ਜਲਦੀ ਨਹੀਂ ਆਉਂਦੀਆਂ।
ਫਿਰ ਐਂਟੀਆਕਸੀਡੈਂਟ ਦਾ ਇੱਕ ਹੋਰ ਕੰਮ ਹੁੰਦਾ ਜੋ ਸਰੀਰ 'ਚ ਜੋ ਕੈਂਸਰ ਹੈ ਉਹਨੂੰ ਨਹੀਂ ਬਣਨ ਦਿੰਦਾ। ਇਹ ਨਹੀਂ ਹੈ ਕਿ ਅਗਰ ਕੈਂਸਰ ਹੋ ਗਿਆ ਤਾਂ ਤੁਸੀਂ ਫੈਨਲ ਸੀਡਸ ਲੈ ਲਓ ਜਾਂ ਸੌਂਫ ਲੈ ਲਓ, ਉਹਦੇ ਨਾਲ ਠੀਕ ਹੋ ਜਾਏਗਾ। ਬਟ ਅਸੀਂ ਅਗਰ ਅੱਜ ਅਸੀਂ ਆਪਣੀ ਡਾਈਟ 'ਚ ਇਹਨੂੰ ਐਡ ਕਰਾਂਗੇ, ਅਗਰ ਰੋਜ਼ਮੱਰਾ ਦੀ ਜ਼ਿੰਦਗੀ 'ਚ ਇਹਨੂੰ ਲੈਣਾ ਸ਼ੁਰੂ ਕਰਾਂਗੇ, ਆਉਣ ਵਾਲੇ ਟਾਈਮ 'ਚ ਇਹ ਕੀ ਹੈ, ਐਂਟੀਆਕਸੀਡੈਂਟ ਬਾਡੀ 'ਚ ਬਣਾਏਗਾ ਅਤੇ ਕੈਂਸਰ ਤੋਂ ਬਚਾਅ ਕਰਨ 'ਚ ਮਦਦ ਕਰੇਗਾ। ਫਿਰ ਇਹਦੇ ਹੋਰ ਵੀ ਬਹੁਤ ਸਾਰੇ ਫਾਇਦੇ ਨੇ। ਡਾਈਯੂਰੈਟਿਕ ਹੈ, ਮਤਲਬ ਕਿ ਜੋ ਬਾਡੀ 'ਚੋਂ ਕੀ ਹੈ ਪਾਣੀ ਨੂੰ ਬਾਹਰ ਕੱਢਦਾ। ਹੁਣ ਜਿਨ੍ਹਾਂ ਦੇ ਬੀ ਪੀ ਜ਼ਿਆਦਾ ਹੈ, ਉਹਨਾਂ ਲਈ ਇਹ ਫੈਨਲ ਸੀਡਸ ਬਹੁਤ ਵਧੀਆ ਰਹਿੰਦੇ ਨੇ। ਫਿਰ ਜਿਨ੍ਹਾਂ ਨੂੰ ਸ਼ੂਗਰ ਹੈ, ਇਹਨੂੰ ਐਂਟੀ ਡਾਇਬਟਿਕ ਵੀ ਕਿਹਾ ਜਾਂਦਾ ਹੈ। ਸ਼ੂਗਰ ਵਾਲੇ ਮਰੀਜ਼ ਵੀ ਇਹਨੂੰ ਲੈ ਸਕਦੇ ਨੇ ਅਤੇ ਉਹਨਾਂ ਦੀ ਸ਼ੂਗਰ 'ਚ ਕੰਟਰੋਲ ਕਰਨ 'ਚ ਵੀ ਮਦਦ ਕਰੇਗਾ। ਇਹ ਨਹੀਂ ਹੈ ਕਿ ਦ ਆਪਾਂ ਦਵਾਈ ਛੱਡ ਦਈਏ, ਬਟ ਦਵਾਈ ਦੇ ਨਾਲ ਨਾਲ ਅਗਰ ਇਹਨੂੰ ਲਵਾਂਗੇ ਤਾਂ ਸਾਡਾ ਸ਼ੂਗਰ ਕੰਟਰੋਲ ਜੋ ਹੈ ਵਧੀਆ ਰਹਿਣ ਲੱਗ ਜਾਏਗਾ। ਜੋ ਸੌਂਫ ਹੈ ਲੀਵਰ ਲਈ ਵੀ ਵਧੀਆ ਹੈ। ਲੀਵਰ ਲਈ ਵੀ ਬਹੁਤ ਇੱਕ ਜੋ ਹੈ ਪ੍ਰੋਟੈਕਟਿਵ ਰੋਲ ਹੁੰਦਾ ਹੈ, ਉਹਨੂੰ ਤੰਦਰੁਸਤ ਰੱਖਣ 'ਚ ਮਦਦ ਕਰਦਾ ਹੈ। ਫਿਰ ਇਹ ਕੋਲੈਸਟਰੋਲ ਲੈਵਲ ਨਹੀਂ ਵਧਣ ਦਿੰਦਾ ਹੈ। ਜੋ ਸੌਂਫ ਹੈ ਐਂਟੀ ਐਲਰਜਿਕ ਵੀ ਹੈ। ਜਿਨ੍ਹਾਂ ਲੋਕਾਂ ਨੂੰ ਐਲਰਜੀ ਹੈ ਉਹ ਵੀ ਅਗਰ ਲੈਣ ਤਾਂ ਉਹਨਾਂ ਲਈ ਵੀ ਮਦਦਗਾਰ ਸਾਬਿਤ ਹੁੰਦੀ ਹੈ। ਫਿਰ ਇਹ ਬੁਖਾਰ 'ਚ ਵੀ ਤੁਸੀਂ ਲੈ ਸਕਦੇ ਹੋ। ਇਹਨਾਂ ਸਾਰਿਆਂ ਫਾਇਦਿਆਂ ਦੇ ਨਾਲ ਨਾਲ ਅਗਰ ਕਿਸੇ ਨੂੰ ਖਾਂਸੀ ਹੈ, ਬੁਖਾਰ ਹੈ, ਉਹਦੇ 'ਚ ਵੀ ਸੌਂਫ ਤੁਸੀਂ ਲੈ ਸਕਦੇ ਹੋ। ਫਿਰ ਇਹ ਅੱਖਾਂ ਲਈ ਬਹੁਤ ਵਧੀਆ ਹੈ, ਮੈਮਰੀ ਲਈ ਬਹੁਤ ਵਧੀਆ ਹੈ। ਬਹੁਤ ਵਾਰ ਅਸੀਂ ਦੇਖਦੇ ਹਾਂ ਛੋਟੇ ਬੱਚੇ ਜਿਨ੍ਹਾਂ ਨੂੰ ਪੇਟ 'ਚ ਦਰਦ ਹੁੰਦੀ ਹੈ ਅਤੇ ਉਹਨਾਂ ਨੂੰ ਵੀ ਸੌਂਫ ਅਸੀਂ ਦੇ ਦੇਵਾਂਗੇ ਤਾਂ ਉਹਨਾਂ ਨੂੰ ਪੇਟ ਦੀ ਦਰਦ ਹੈ ਉਹ ਤੋਂ ਨਿਜਾਤ ਮਿਲਦੀ ਹੈ। ਮਹਿਲਾਵਾਂ 'ਚ ਹੋਰ ਵੀ ਇਹਦਾ ਕੀ ਫਾਇਦਾ ਹੈ? ਜਿਨ੍ਹਾਂ ਦੇ ਛੋਟੇ ਬੱਚੇ ਹੈ, ਬਰੈਸਟ ਫੀਡ ਕਰਾਉਂਦੇ ਨੇ, ਮਾਂ ਦਾ ਦੁੱਧ ਜਿਨ੍ਹਾਂ ਨੇ ਪਿਲਾਉਣਾ ਹੁੰਦਾ, ਉਹ ਮਾਵਾਂ ਨੂੰ ਅਗਰ ਸੌਂਫ ਲੈਂਦੀਆਂ ਤਾਂ ਉਹਨਾਂ ਦੀ ਜੋ milk production ਹੈ, ਜੋ ਦੁੱਧ ਹੈ, ਉਹ ਜ਼ਿਆਦਾ ਬਣਨਾ ਸ਼ੁਰੂ ਹੋ ਜਾਂਦਾ ਹੈ। ਜਿਨ੍ਹਾਂ ਮਹਿਲਾਵਾਂ ਨੂੰ ਦਿੱਕਤ ਆ ਰਹੀ ਹੁੰਦੀ ਹੈ ਕਿ ਦੁੱਧ ਘੱਟ ਬਣ ਰਿਹਾ, ਦੁੱਧ ਨਹੀਂ ਆ ਰਿਹਾ, ਅਤੇ ਉਹ ਵੀ ਅਗਰ ਸੌਂਫ ਅਗਰ ਲੈਂਦੇ ਨੇ, ਬਹੁਤ ਸਟੱਡੀਜ਼ ਕਹਿੰਦੀਆਂ ਨੇ ਕਿ ਅਗਰ ਸੌਂਫ ਲੈਂਦੇ ਨੇ ਤਾਂ ਉਹਨਾਂ ਦੀ milk production ਹੈ ਉਹ ਜ਼ਿਆਦਾ ਹੋ ਜਾਂਦੀ ਹੈ। ਹੁਣ ਇੰਨੇ ਸਾਰੇ ਫਾਇਦੇ ਹੈ ਇਹਦੇ। ਹੁਣ ਇਸ 'ਚ ਜੋ ਸੌਂਫ ਹੈ ਇਹਦੇ ਅੰਦਰ ਹੁੰਦਾ ਕੀ ਕੀ ਹੈ? ਜਿਹੜੇ ਸੌਂਫ ਹੈ, ਇੱਕ ਤਾਂ ਫਾਈਬਰ ਇਸ 'ਚ ਬਹੁਤ ਜ਼ਿਆਦਾ ਹੁੰਦਾ ਹੈ, ਫਾਈਬਰ ਮਿਲੇਗਾ। ਅਗਰ ਤੁਸੀਂ ਸੌਂਫ ਲੈਂਦੇ ਹੋ ਤਾਂ ਤੁਹਾਨੂੰ ਇਸ 'ਚੋਂ ਫਾਈਬਰ ਮਿਲੇਗਾ। ਫਿਰ ਤੁਹਾਨੂੰ ਕਿਹੜੇ ਕਿਹੜੇ ਵਾਈਟਾਮਿਨਸ ਮਿਲਦੇ? ਵਿਟਾਮਿਨ ਏ ਮਿਲਦਾ ਹੈ, ਬੀ ਮਿਲਦਾ ਹੈ, ਥਾਇਮਿਨ ਬੀ ਵਨ ਮਿਲਦਾ ਹੈ, ਰਾਈਬੋਫਲੇਵਿਨ ਮਿਲਦਾ ਹੈ, ਬੀ ਸਿਕਸ ਮਿਲਦਾ ਹੈ, ਵਿਟਾਮਿਨ ਸੀ ਬਹੁਤ ਮਾਤਰਾ 'ਚ ਮਿਲਦਾ ਹੈ। ਫਿਰ ਅਗਰ ਇਸ 'ਚ ਆਪਾਂ ਹੋਰ ਚੀਜ਼ਾਂ ਦੇਖੀਏ, ਕੈਲਸ਼ੀਅਮ ਸਾਨੂੰ ਮਿਲਦਾ ਹੈ ਅਤੇ ਜੋ ਪੋਟਾਸ਼ੀਅਮ ਲੈਵਲ ਇਸ 'ਚੋਂ ਬਹੁਤ ਜ਼ਿਆਦਾ ਹੁੰਦੇ ਆ, ਪੋਟਾਸ਼ੀਅਮ ਮਿਲਦਾ, ਫਿਰ ਸਾਨੂੰ ਮੈਗਨੀਜ਼ ਮਿਲਦਾ ਹੈ। ਇਹ ਸਾਰੀ ਜੋ ਚੀਜ਼ਾਂ ਹੈ ਸਾਨੂੰ ਬਹੁਤ ਫਾਇਦਾ ਦਿੰਦੀਆਂ ਨੇ। ਨਾਲ ਦੀ ਨਾਲ ਇਨ ਵਾਈਟਾਮਿਨਸ ਦੇ ਨਾਲ, ਫਾਈਬਰ ਦੇ ਨਾਲ ਸਾਨੂੰ ਆਇਰਨ ਵੀ ਮਿਲਦਾ ਹੈ। ਹੁਣ ਇੰਨੇ ਸਾਰੇ ਜੋ ਫਾਇਦੇ ਹੈ, ਅਸੀਂ ਕਹਿ ਤਾ ਵੀ ਐਂਟੀ ਏਜਿੰਗ, ਐਂਟੀ ਕੈਂਸਰ ਹੈ। ਹੁਣ ਕੀ ਹੈ, ਅਗਰ ਅਸੀਂ ਆਉਣ ਵਾਲੇ ਸਮੇਂ 'ਚ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹਾਂ, ਇੱਕ ਛੋਟੀ ਜਿਹੀ ਚੀਜ਼ ਹੈ ਜੋ ਆਪਾਂ ਆਪਣੀ ਡਾਈਟ 'ਚ ਐਡ ਕਰ ਸਕਦੇ ਹਾਂ, ਖਾਣੇ ਤੋਂ ਬਾਅਦ ਇਹਨੂੰ ਲੈ ਸਕਦੇ ਹਾਂ, ਤੁਸੀਂ ਸਿੱਧਾ ਵੀ ਲੈ ਸਕਦੇ ਹੋ ਜਾਂ ਇਹਨੂੰ ਬੋਇਲ ਕਰਕੇ ਇਹਦਾ ਪਾਣੀ ਵੀ ਪੀ ਸਕਦੇ ਹੋ। ਅਤੇ ਇਹ ਜੋ ਕੀ ਹੈ, ਇਹਨੂੰ ਅਗਰ ਅਸੀਂ ਅੱਜ ਤੋਂ ਲੈਣਾ ਸ਼ੁਰੂ ਕਰਾਂਗੇ, ਆਉਣ ਵਾਲੇ ਟਾਈਮ 'ਚੋਂ ਅਸੀਂ ਇਹ ਜਿਹੜੀਆਂ ਸਾਰੀਆਂ ਪ੍ਰੋਬਲਮਸ ਨੇ, ਬੀ ਪੀ, ਸ਼ੂਗਰ, ਕੋਲੈਸਟਰੋਲ ਜ਼ਿਆਦਾ ਹੋਣਾ, fatty liver ਹੋਣਾ, ਪੀਰੀਅਡਸ 'ਚ ਪੇਨ ਹੋਣਾ, ਇਹ ਸਾਰੀ ਚੀਜ਼ਾਂ ਤੋਂ ਜੋ ਕੀ ਹੈ ਸਾਨੂੰ ਰਿਲੀਫ ਮਿਲੇਗਾ। ਜੋ ਇਹ ਵੀਡੀਓ ਹੈ, ਇਹ ਜੋ ਸਾਰੇ ਸੌਂਫ ਦੇ ਮੈਂ ਇੰਨੇ ਸਾਰੇ ਤੁਹਾਨੂੰ ਫਾਇਦੇ ਗਿਣਾਏ ਹੈ, ਇਹ ਜ਼ਰੂਰ ਆਪਣੇ ਫਰੈਂਡਸ, ਫੈਮਿਲੀ ਸਾਰਿਆਂ ਨੂੰ ਸ਼ੇਅਰ ਕਰੋ ਤਾਂ ਕਿ ਉਹ ਵੀ ਡੇਲੀ ਰੂਟੀਨ 'ਚ ਇਹਨੂੰ ਐਡ ਕਰਨ, ਇਹਨੂੰ ਆਪਣੀ ਲਾਈਫ 'ਚ ਇਹਦਾ ਸੇਵਨ ਸ਼ੁਰੂ ਕਰਨ, ਤਾਂ ਕਿ ਆਉਣ ਵਾਲੇ ਟਾਈਮ 'ਚ ਉਹਨਾਂ ਦੀ ਸਿਹਤ ਵੀ ਵਧੀਆ ਰਹੇ ਅਤੇ ਤੁਹਾਡੀ ਵੀ ਸਿਹਤ ਵਧੀਆ ਰਹੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਗਰ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਵੇ। ਸਤਿ ਸ਼੍ਰੀ ਅਕਾਲ।